ਸਤਿ ਸ਼੍ਰੀ ਅਕਾਲ ਜੀ। ਅੱਜ ਮੌਸਮ ਬੜਾ ਵਧੀਆ ਹੈ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋ ਗਰਮੀ ਸੀ, ਗਰਮੀ ਤੋਂ ਰਾਹਤ ਮਿਲੀ ਹੈ ਤੇ ਠੰਡ ਜਾਂਦੀ ਜਾਂਦੀ ਇੱਕ ਵਾਰ ਫੇਰ ਆ ਗਈ ਹੈ। ਪਰ ਇਹਦਾ ਦੂਸਰਾ ਜਿਹੜਾ ਵੱਡਾ ਨੁਕਸਾਨ ਹੈ ਕਿ ਕਈਆਂ ਦੇ ਵਾਸਤੇ ਮੌਸਮ ਔਸਮ ਹੈ, ਪਰ ਜੇ ਕਿਸਾਨੀ ਦੀ ਗੱਲ ਕਰੀਏ ਤਾਂ ਇਹ ਬੜਾ ਮਾੜਾ ਹੈ, ਕਿਉਂਕਿ ਆਹ ਜਿਹੜਾ ਖੇਤ ਦੇਖ ਰਹੇ ਹੋ, ਵਿਛੀ ਹੋਈ ਕਣਕ ਦੇਖ ਰਹੇ ਹੋ, ਇਹ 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 ਸਾਡਾ ਹਾਲ ਹੈ, ਇਹ ਸਾਡੀ ਅਸਲ ਸਥਿਤੀ ਹੈ। ਕਾਰਨ ਸਪਸ਼ਟ ਨੇ ਕਿ ਕੁਦਰਤ ਦੀ ਕਰੋਪੀ ਹੈ, ਇਹਦੇ ਕਰਕੇ ਪੱਕੀ ਹੋਈ ਫਸਲ ਡਿੱਗੀ ਹੈ। ਉਹ ਜਿਵੇਂ ਕਿਹਾ ਜਾਂਦਾ ਕਿ ਗੀਤ ਹੈ ਵੈਸੇ ਕਿ ਕਿਸੇ ਜੱਟ ਦੀ ਪੱਕੀ ਫਸਲ ਉੱਤੇ ਗੜੇ ਅਚਨਚੇਤ ਹੀ ਪੈ ਗਏ ਨੇ। ਆਹ ਪਏ ਹੋਏ ਨੇ, ਕਣਕ ਵਿਛੀ ਪਈ ਹੈ। ਹੁਣ ਇਹਨਾਂ ਛਿੱਟ ਬੱਲੀਆਂ ਦੇ ਵਿੱਚ ਦਾਣੇ ਬਣਨੇ ਸੀਗੇ, ਦਾਣੇ ਭਰੇ ਜਾਣੇ ਸੀ, ਦਾਣਿਆਂ 'ਚ ਦੁੱਧ ਪੈਣਾ ਸੀ, ਕਿਉਂਕਿ ਹੁਣ ਅੱਜ ਜੇ ਆਪਾਂ ਗੱਲ ਕਰਨੀ ਹੋਵੇ ਸਤਾਰਾਂ ਅਠਾਰਾਂ ਮਾਰਚ ਚੱਲ ਰਹੀ ਹੈ, ਥੋੜ੍ਹੇ ਦਿਨਾਂ ਦੇ ਬਾਅਦ ਇਹ ਫਸਲ ਨੇ ਪੱਕ ਜਾਣਾ ਸੀਗਾ। ਪਰ ਇਹ ਜਿਹੜੀ ਵਿਛ ਗਈ ਹੈ, ਇਹਦਾ ਹਜੇ ਮੌਸਮ ਸਾਫ਼ ਨਹੀਂ ਹੋਇਆ, ਕਿਉਂਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਹੋਰ ਨੁਕਸਾਨ ਹੋਣ ਦੇ ਆਸਾਰ ਹੈ। ਤੇ ਮੀਂਹ ਇੰਨਾ ਕੁ ਪੈ ਗਿਆ ਆ, ਤੁਸੀਂ ਦੇਖ ਸਕਦੇ ਹੋ ਕਿ ਖਾਲੀਆਂ ਦੇ ਵਿੱਚ ਪਾਣੀ ਹੈ ਕਿਵੇਂ ਖੜਾ, ਖਾਲਾਂ ਦੇ ਵਿੱਚ ਵੀ ਖੜਾ, ਤੇ ਇਹ ਕਿਸਾਨੀ ਦੇ ਵਾਸਤੇ ਵੱਡਾ ਨੁਕਸਾਨ ਦਾ ਸੰਕਟ ਹੈ। ਸੋ ਇੰਨਾ ਪਾਣੀ ਖੜਾ, ਇਹਨੂੰ ਲੱਗਿਆ ਨਹੀਂ ਹੋਇਆ, ਮੀਂਹ ਦੇ ਕਰਕੇ ਹੀ ਹੈ। ਤੇ ਇਧਰ ਵੀ ਜੇ ਦੇਖਣਾ ਹੋਵੇ ਮੱਕ ਹੈ, ਬੇਸ਼ੱਕ ਮੱਕੀ ਜਾਂ ਮੱਕ ਜੋ ਵੀ ਲਾਇਆ ਵਾ, ਇਹਦੇ 'ਚ ਤਾਂ ਹਲੇ ਵੱਟਾਂ ਦੇ ਉੱਤੇ ਆ, ਇਹਦਾ ਨੁਕਸਾਨ ਨਹੀਂਗਾ, ਇਹ ਪਾਣੀ ਤਾਂ ਠੀਕ ਹੋ ਜਾਣਾ। ਪਰ ਜੋ ਇਧਰ ਹੋ ਰਿਹਾ ਇਹ ਇਹ ਕਾਫੀ ਨੁਕਸਾਨਦਾਇਕ ਹੈ, ਨੁਕਸਾਨਦਾਇਕ ਹੈ। ਔਰ ਇਹੀ ਸਮੱਸਿਆਵਾਂ ਜਿਹੜੀਆਂ ਸਾਡੇ ਕਿਸਾਨੀ ਦੀਆਂ ਹੈਗੀਆਂ। ਦੂਜੀ ਗੱਲ ਇਹ ਹੈ ਕਿ ਸਾਡੇ ਕੋਲੇ ਫਸਲ ਬੀਮਾ ਯੋਜਨਾ ਦੀ ਗੱਲ ਤਾਂ ਹੈਗੀ ਆ, ਪਰ ਕਿਸਾਨਾਂ ਨੂੰ ਇਹਦਾ ਲਾਭ ਨਹੀਂ ਮਿਲਦਾ, ਜਿਹਦੇ ਕਰਕੇ ਇਹ ਵੱਡਾ ਨੁਕਸਾਨ ਲਗਾਤਾਰ ਸਹਿਣਾ ਪੈਂਦਾ। ਪੱਕੀਆਂ ਫਸਲਾਂ ਨੇ, ਪਤਾ ਤਾਂ ਲੱਗ ਰਿਹਾ ਕਿ ਰਾਜਸਥਾਨ ਵਾਲੇ ਪਾਸੇ ਵੀ ਇਹੋ ਜਿਹੇ ਹਾਲਾਤ ਨੇ, ਕਿਉਂਕਿ ਉੱਤਰ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਲਗਾਤਾਰ ਮੀਂਹ ਤੇ ਮੌਸਮ ਖਰਾਬ, ਜਿਹਨੂੰ ਆਪਾਂ ਸਟਾਰਮ ਕਹਿ ਸਕਦੇ ਹਾਂ, ਉਹ ਆਉਣ ਦੇ ਅਸਾਰ ਹਲੇ ਵੀ ਬਣੇ ਹੋਏ ਨੇ। ਇਸ ਕਰਕੇ ਇਹ ਜਿਹੜਾ ਵੱਡਾ ਨੁਕਸਾਨ ਸਾਨੂੰ ਸਹਿਣਾ ਪੈ ਰਿਹਾ, ਸਾਡੀ ਖੇਤੀ ਸਨਅਤ ਨੂੰ ਸਹਿਣਾ ਪੈ ਰਿਹਾ, ਇਹ ਕਾਫੀ ਮੰਦਭਾਗਾ ਹੈ। ਇੱਕ ਨਹੀਂ, ਬਹੁਤ ਸਾਰੇ ਲੋਕਾਂ ਦਾ, ਬਹੁਤ ਸਾਰੇ ਕਿਸਾਨਾਂ ਦਾ ਐਵੇਂ ਹੀ ਨੁਕਸਾਨ ਹੋਇਆ। ਔਰ ਇਸ ਨੁਕਸਾਨ ਨੂੰ ਭਰਨ ਦੇ ਵਾਸਤੇ ਸਰਕਾਰ ਕੀ ਕਰ ਸਕਦੀ ਹੈ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਮੁਆਵਜ਼ਾ ਦੇਣਗੇ, ਜੇ ਮੁਆਵਜ਼ਾ ਹੋਊ ਤਾਂ ਉਹ ਬਹੁਤ ਥੋੜ੍ਹਾ ਹੋਣਾ, ਉਹਦੇ ਨਾਲ ਹੋਣਾ ਕੁਛ ਨਹੀਂ। ਚਲੋ ਆਪਾਂ ਇਹ ਤੇ ਸਰਕਾਰ ਨੂੰ ਦੋਸ਼ ਨਹੀਂ ਦਿੰਦੇ, ਇਹ ਕੁਦਰਤ ਦੇ ਹੱਥ ਹੈ, ਕੁਦਰਤ ਨੇ ਕੀ ਕਰਨਾ ਇਹ ਉਹਦੀ ਮਰਜ਼ੀ ਹੈ, ਪਰ ਕੁਦਰਤ ਦੇ ਉੱਤੇ ਯਕੀਨ ਰੱਖਣਾ ਪੈਂਦਾ, ਕੁਦਰਤ ਦੇ ਆਸਰੇ ਬੜਾ ਕੁਝ ਚੱਲਦਾ। ਸੋ ਇੱਕ ਨਿੱਕੀ ਜਿਹੀ ਮੈਂ ਕੋਸ਼ਿਸ਼ ਕੀਤੀ ਹੈ ਇਹਦੇ ਨਾਲ, ਚਲੋ ਇਹ ਹੈ ਕਿ ਅਵੇਅਰਨੈਸ ਹੀ ਹੈ ਕਿ ਇਹ ਘਟਨਾਕ੍ਰਮ ਹੈ ਜਿਹੜੇ ਵਾਪਰੇ ਨੇ। ਕੁਝ ਲੋਕਾਂ ਨੂੰ ਅੰਦਰ ਖਾਰ ਖਾਸ ਕਰਕੇ ਸ਼ਹਿਰ ਵਾਲਿਆਂ ਨੂੰ ਲੱਗਦਾ ਹੋਊ ਕਿ ਮੌਸਮ ਬੜਾ ਵਧੀਆ ਹੋ ਗਿਆ, ਏਸੀ ਪੱਖੇ ਚਲਾਉਣ ਦੀ ਜ਼ਰੂਰਤ ਹੀ ਨਹੀਂ ਪਈ, ਦੁਬਾਰਾ ਕੋਟੀਆਂ ਕੱਢ ਲਈਆਂ ਗਈਆਂ। ਪਰ ਦੂਸਰੇ ਪਾਸੇ ਆਹ ਕਿਸਾਨਾਂ ਦੀਆਂ ਫਸਲਾਂ ਦਾ ਧੂੰਆਂ ਨਿਕਲਿਆ ਪਿਆ। ਸੋ ਇਹ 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 ਸਾਡੀ ਅੱਜ ਦੀ ਸਥਿਤੀ ਹੈ, ਇਹ ਕਿਸਾਨੀ ਦਾ ਦਰਦ ਹੈ, ਤੇ ਇਸ ਕਿਸਾਨੀ ਦੇ ਦਰਦ ਨੂੰ ਜਾਂ kisan ਸਮਝ ਸਕਦਾ ਜਾਂ ਮਜ਼ਦੂਰ ਸਮਝ ਸਕਦਾ, ਬਾਕੀ ਤਾਂ ਡੁੰਨ ਵੱਟੇ ਜੇ ਬਣ ਕੇ ਦੇਖਣ ਵਾਲੇ ਨੇ। ਸੋ ਫੇਰ ਮਿਲਦੇ ਹਾਂ ਜੀ, ਰੱਬ ਰਾਖਾ।